ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਸੋਹਨ ਸਾਹਿਬ, ਮਿਸਟਰ ਸੋਹਨ।
ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਵੀ ਡਟੇ ਹੋਏ ਨੇ ਤੇ ਇਸ ਗੱਲ ਨੂੰ ਸੈਸ਼ਨ ਦੇ ਵਿੱਚ ਲੈ ਕੇ ਪਹੁੰਚੇ ਸੁਖਪਾਲ ਖਹਿਰਾ। ਜ਼ਰਾ ਵੇਖੋ ਕਿ ਆਖਿਰਕਾਰ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਆਵਾਜ਼ ਚੁੱਕੀ ਤੇ ਆਖਿਰਕਾਰ ਸਪੀਕਰ ਦੇ ਨਾਲ ਵੀ ਉਹਨਾਂ ਦੀ ਕੀ ਬਹਿਸ ਹੋਈ ਹੈ। ਜ਼ਰਾ ਵੇਖੋ ਕੀ ਕੀਤਾ ਏ ਸੁਖਪਾਲ ਖਹਿਰਾ ਨੇ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ।
ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ ਸੋਹਨ ਸਾਹਿਬ, ਸੋਹਨ ਸਾਹਿਬ ਬੈਠੋ।
ਧੰਨਵਾਦ ਸਪੀਕਰ ਸਾਹਿਬ।
ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਸੋਹਨ ਸਾਹਿਬ, ਮਿਸਟਰ ਸੋਹਨ।
ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਵੀ ਡਟੇ ਹੋਏ ਨੇ ਤੇ ਇਸ ਗੱਲ ਨੂੰ ਸੈਸ਼ਨ ਦੇ ਵਿੱਚ ਲੈ ਕੇ ਪਹੁੰਚੇ ਸੁਖਪਾਲ ਖਹਿਰਾ। ਜ਼ਰਾ ਵੇਖੋ ਕਿ ਆਖਿਰਕਾਰ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਆਵਾਜ਼ ਚੁੱਕੀ ਤੇ ਆਖਿਰਕਾਰ ਸਪੀਕਰ ਦੇ ਨਾਲ ਵੀ ਉਹਨਾਂ ਦੀ ਕੀ ਬਹਿਸ ਹੋਈ ਹੈ। ਜ਼ਰਾ ਵੇਖੋ ਕੀ ਕੀਤਾ ਏ ਸੁਖਪਾਲ ਖਹਿਰਾ ਨੇ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ।
ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ ਸੋਹਨ ਸਾਹਿਬ, ਸੋਹਨ ਸਾਹਿਬ ਬੈਠੋ।
ਧੰਨਵਾਦ ਸਪੀਕਰ ਸਾਹਿਬ।
ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਸੋਹਨ ਸਾਹਿਬ, ਮਿਸਟਰ ਸੋਹਨ।
ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਵੀ ਡਟੇ ਹੋਏ ਨੇ ਤੇ ਇਸ ਗੱਲ ਨੂੰ ਸੈਸ਼ਨ ਦੇ ਵਿੱਚ ਲੈ ਕੇ ਪਹੁੰਚੇ ਸੁਖਪਾਲ ਖਹਿਰਾ। ਜ਼ਰਾ ਵੇਖੋ ਕਿ ਆਖਿਰਕਾਰ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਆਵਾਜ਼ ਚੁੱਕੀ ਤੇ ਆਖਿਰਕਾਰ ਸਪੀਕਰ ਦੇ ਨਾਲ ਵੀ ਉਹਨਾਂ ਦੀ ਕੀ ਬਹਿਸ ਹੋਈ ਹੈ। ਜ਼ਰਾ ਵੇਖੋ ਕੀ ਕੀਤਾ ਏ ਸੁਖਪਾਲ ਖਹਿਰਾ ਨੇ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ।
ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ ਸੋਹਨ ਸਾਹਿਬ, ਸੋਹਨ ਸਾਹਿਬ ਬੈਠੋ।
ਧੰਨਵਾਦ ਸਪੀਕਰ ਸਾਹਿਬ।
ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਸੋਹਨ ਸਾਹਿਬ, ਮਿਸਟਰ ਸੋਹਨ।
ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਵੀ ਡਟੇ ਹੋਏ ਨੇ ਤੇ ਇਸ ਗੱਲ ਨੂੰ ਸੈਸ਼ਨ ਦੇ ਵਿੱਚ ਲੈ ਕੇ ਪਹੁੰਚੇ ਸੁਖਪਾਲ ਖਹਿਰਾ। ਜ਼ਰਾ ਵੇਖੋ ਕਿ ਆਖਿਰਕਾਰ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਆਵਾਜ਼ ਚੁੱਕੀ ਤੇ ਆਖਿਰਕਾਰ ਸਪੀਕਰ ਦੇ ਨਾਲ ਵੀ ਉਹਨਾਂ ਦੀ ਕੀ ਬਹਿਸ ਹੋਈ ਹੈ। ਜ਼ਰਾ ਵੇਖੋ ਕੀ ਕੀਤਾ ਏ ਸੁਖਪਾਲ ਖਹਿਰਾ ਨੇ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ।
ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ,
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ ਸੋਹਨ ਸਾਹਿਬ, ਸੋਹਨ ਸਾਹਿਬ ਬੈਠੋ।
ਧੰਨਵਾਦ ਸਪੀਕਰ ਸਾਹਿਬ।